ਮੰਗਲ ਕਲਿਆਣ ਵਿਚਾਰਿਆ, ਕਾਰਜ ਸਤ ਆਪ ਸਵਾਰਿਆ, ਆਪ ਸਵਾਰਿਆ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਮਾਰਿਆ। ਸਗਲ ਆਨੰਦ ਕੀਆ ਪਰਮੇਸ਼ਰ, ਆਪਣਾ ਬਿਰਦ ਸਵਾਰਿਆ। ਕਾਰਜ ਸਤ ਆਪ ਸਵਾਰਿਆ। ਹੋਏ ਕਿਰਪਾਲ ਸਾਧ ਵਿਗਸੇ ਸਭ ਪਰਵਾਰ, ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ। ਬਣ ਤ੍ਰਿਪਾਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਟੈਕਸੀ ਯੂਨੀਅਨ ਸਾਹਨੇਵਾਲ ਦੇ ਸਮੂਹ ਮੈਂਬਰ ਸਾਹਿਬਾਨ ਦੇ ਸਹਿਯੋਗ ਸਦਕਾ ਅੱਜ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦਾ ਸਾਨੂੰ ਸੁਭਾਗਿਆ ਸਮਾਂ ਪ੍ਰਾਪਤ ਹੋਇਆ ਹੈ। ਸਾਰਿਆਂ ਦੇ ਸਹਿਯੋਗ ਨਾਲ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਕਾਰਜ ਨੂੰ ਅਸੀਂ ਨੇਪਰੇ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਾਰਿਆਂ ਦੇ ਅੱਗੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਦੇ ਕਾਰਜ ਰਾਸ ਕਰੇ, ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਏਕਤਾ, ਇਤਫਾਕ, ਯੂਨੀਅਨ ਦੇ ਮੈਂਬਰਾਂ ਵਿੱਚ ਏਕਤਾ ਇਤਫਾਕ ਬਣਿਆ ਰਹੇ, ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਾਡੇ ਸਾਰਿਆਂ ਵੱਲੋਂ ਗੁਰੂ ਸਾਹਿਬ ਦੇ ਚਰਨਾਂ 'ਚ ਨਿਮਰਤਾ ਸਹਿਤ ਅਰਦਾਸ ਬੇਨਤੀ ਹੈ ਕਿ ਸਾਡਾ ਇਸ ਜੋ ਅਸੀਂ ਇਹ ਉਪਰਾਲਾ ਕੀਤਾ, ਸਾਡਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਫਲ ਹੋਵੇ ਤੇ ਸਭ ਦੇ ਘਰਾਂ 'ਚ, ਪਰਿਵਾਰਾਂ 'ਚ ਸੁੱਖ ਸ਼ਾਂਤੀਆਂ, ਏਕਤਾ, ਇਤਫਾਕ ਤੇ ਤੰਦਰੁਸਤੀਆਂ। ਤੇ ਗੁਰੂ ਸਾਹਿਬ ਦੇ ਬਖਸ਼ਿਸ਼ ਸਦਕਾ ਅਸੀਂ ਅੱਜ ਗੁਰੂ ਕਾ ਲੰਗਰ ਜਿਹੜਾ ਕਿ ਹੁਣ ਸੰਗਤਾਂ ਵਿੱਚ ਅਤੁੱਟ ਵਰਤ ਰਿਹਾ, ਉਹ ਵੀ ਸਾਡੇ ਸਾਰੇ ਦੇ ਸਹਿਯੋਗ ਨਾਲ ਅਸੀਂ ਚਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਔਰ ਇਹ ਮਤਲਬ ਸਾਨੂੰ ਪਰਮਾਤਮਾ ਨੇ ਇਹ ਬਲ ਬਖਸ਼ਿਆ ਤੇ ਅਸੀਂ ਇਹ ਲੰਗਰ ਚਲਾਉਣ ਦੇ ਸਮਰੱਥ ਹੋਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਸ਼ਮੇਸ਼ ਟੈਕਸੀ ਯੂਨੀਅਨ ਸਾਹਨੇਵਾਲ ਤੋਂ ਅੱਜ ਬਾਬਾ ਜੀ ਦੇ ਪਾਠ ਚਰਨ ਪਵਾਏ ਹਨ, ਸੁਖਮਨੀ ਸਾਹਿਬ ਦਾ ਪਾਠ ਕਰਾਇਆ ਹੈ। ਪਰਮਾਤਮਾ ਸਾਰੇ ਹੀ ਸਟਾਫ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਪਰਮਾਤਮਾ ਇਹਨਾਂ ਸਭ ਨੂੰ ਰਿਜ਼ਕ ਦੇਵੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇਹੀ ਬਾਬਾ ਜੀ ਉਰੇ ਅਰਦਾਸ ਹੈ, ਸਾਨੂੰ ਬਾਬਾ ਜੀ ਹਰੇਕ ਸਾਲ ਇੰਨਾ ਸੁਭਾਗਾ ਮੌਕਾ ਦੇਣ। ਅਸੀਂ ਬਹੁਤ ਬਹੁਤ ਖੁਸ਼ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਟੈਕਸੀ ਯੂਨੀਅਨ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਨੇ। ਬੜਾ ਹੀ ਚੰਗਾ ਲੱਗਿਆ ਕਿਉਂਕਿ ਮੈਂ ਵੀ ਇੱਥੇ ਪੁਰਾਣਾ ਮੈਂਬਰ ਹਾਂ।
ਸਾਡੇ ਸਟਾਫ ਮੈਂਬਰ ਪੱਕੇ।
ਹਾਂਜੀ, ਤੇ ਬਹੁਤ ਵਧੀਆ ਲੱਗਿਆ। ਆਪਣਾ ਮਹਾਰਾਜ ਦਾ ਚਰਨ ਪਵਾਇਆ, ਸੇਵਾ ਚੱਲ ਰਹੀ ਹੈ, ਭਾਈਚਾਰਕ ਸਾਂਝ ਵਧੀਆ ਬਣਦੀ ਹੈ ਇਹਦੇ ਨਾਲ, ਤੇ ਪਰਮਾਤਮਾ ਵੀ ਸੇਵਾ ਦਾ ਮੌਕਾ ਦਿੰਦਾ ਵਾ, ਹਰ ਇੱਕ ਨੂੰ ਦੇਵੇ। ਬਾਕੀ ਰਲ ਮਿਲ ਕੇ ਰਹਿਣ, ਖੁਸ਼ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੀ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੇਰੇ ਸਾਰੇ ਮਿੱਤਰ ਸੱਜਣ ਸਾਰੇ ਆਏ ਨੇ, ਸਾਰਿਆਂ ਨੇ ਸਹਿਯੋਗ ਦਿੱਤਾ। ਸੁਖਮਨੀ ਸਾਹਿਬ ਦੇ ਪਾਠ ਵੇਲੇ ਸਾਰਾ ਕੁਝ ਸੂਏ ਪਹੁੰਚਿਆ, ਗੁਰੂ ਘਰ ਲੰਗਰ ਵਰਤ ਰਿਹਾ, ਵਧੀਆ ਵਰਤ ਰਿਹਾ ਸਾਰਾ। ਜਿਤਨੇ ਵੀ ਸੱਜਣ ਮਿੱਤਰ ਨੇ, ਬਹੁਤ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।